ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਤਾਜੀ ਸੂਈ ਆ ਤੇ ਇੱਕ ਗੱਭਣ ਆ ਜੀ, ਥੋੜੇ ਦਿਨ ਲੈਂਦੀ ਆ, ਤੇ ਇੱਕ ਤੋਕੜ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਵੇਂ ਚੱਲਦਾ ਇਹ ਕੰਮ ਕਰ?
ਬਹੁਤ ਵਧੀਆ ਚੱਲਦਾ ਵੀਰੇ, ਬਹੁਤ ਵਧੀਆ, ਰੱਬ ਦੀ ਕਿਰਪਾ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਮੇਰਾ ਬੂਟਾ ਸਿੰਘ ਜੀ, ਪਿੰਡ ਢਿਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀਰੇ।
ਹੂੰ, ਨੇੜੇ ਪਿੰਡ ਕਿਹੜਾ ਰਹਿ ਜਾਂਦਾ ਬਾਈ?
ਐ ਲਓ ਵੀ ਕੈਂਚਾ ਤੋਂ ਅੱਠ ਕਿਲੋਮੀਟਰ ਆ ਵੀਰੇ ਆਪਣਾ, ਤਪੇ ਤੋਂ ਚਾਰ ਕਿਲੋਮੀਟਰ ਹੈ।
ਠੀਕ ਆ, ਠੀਕ ਆ ਬਾਈ।
ਹਾਂਜੀ, ਨੱਬੇ ਚਾਰ ਸੌ ਦਸ ਚੁਤਾਲੀ ਪੰਜ ਸੌ ਸੱਤ।
ਮੋਬਾਈਲ ਨੰਬਰ ਬੋਲ ਦਿਓ ਆਪਣਾ। ਹੂੰ, ਠੀਕ ਆ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਧਰੋਂ ਸ਼ੁਰੂ ਕਰ ਦਈਏ ਬਾਈ।
ਹਾਂਜੀ ਵੀਰੇ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਹਾਂ ਵੀਰੇ, ਇਹਨੂੰ ਵੀਰੇ ਸਮਝਣ ਵਾਲਾ ਕੋਈ ਕਿੰਨਾ ਮਰਜ਼ੀ ਕਰੇ, ਢਾਈ ਮਹੀਨੇ ਹੋ ਗਏ ਸੂਈ ਨੂੰ।
ਠੀਕ ਆ।
ਹਾਂ, ਠੰਡੀ ਸੀਲ ਬਥੇਰੀ ਹੈਗੀ ਤੇ ਦੁੱਧ ਸਤਾਰਾਂ ਕਿਲੋ ਇਸ ਟਾਈਮ ਤਿਆਰ ਆ ਵੀਰੇ।
ਹੂੰ, ਕੰਡੇ ਵਾਲਾ ਬਾਈ।
ਕੰਡੇ ਵਾਲਾ ਵੀਰੇ ਮਿਣ ਕੇ ਦੇਵਾਂਗੇ, ਜਿਵੇਂ ਮਰਜ਼ੀ ਤਿੰਨ ਡੰਗ ਚੋਏ ਵੀਰੇ ਕੋਈ।
ਤੇ ਜੇ ਕੋਈ ਦੋ ਟਾਈਮ ਮਤਲਬ ਕਿ। ਠੀਕ ਆ।
ਹਾਂ, ਮਗਰਾ ਬੱਚਾ ਵੀਰੇ ਇਹਦਾ।
ਬੱਚਾ ਬਾਈ ਇਹਦੇ ਮਗਰ ਕੀ ਆ? ਬੱਚਾ ਬਹੁਤ ਵੱਡਾ ਹਨਾ।
ਹਾਂ, ਬੱਸਾ ਬਹੁਤ, ਜੇ ਕੋਈ ਬੱਸੀ ਨਹੀਂ ਬਹੁਤ ਸੀ, ਠੰਡੀ ਸੀਲ ਬਥੇਰੀ, ਕੋਈ ਆਏ ਨਹੀਂ ਬਾਈ।
ਹੂੰ, ਬਰੀਡ ਹੁੰਦੀ ਕਿਆ ਬਾਤ ਆ ਸੀ। ਹੂੰ, ਬਾਕੀ ਆ ਬਈ ਅੱਡਰ ਚੈੱਕ ਕਰਾਣਾ, ਬਹੁਤ ਸੋਹਣਾ ਬਾਈ ਅੱਡਰ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਿਆ, ਗੁਲਾਬੀ ਗੁਲਾਬੀ ਕਰਮ ਵਾਲੀ ਦਾ ਥਣ ਲੱਗਿਆ।
ਗੁਲਾਬੀ ਵਾਲਾ ਥਣਾ ਪੂਰਾ
ਧਾਰ ਧੂਰ ਬਾਈ ਕਿਵੇਂ?
ਬਾਈ, ਬਾਲੀ ਸਿਰਾ ਤਾਰ ਲੱਗੀ ਹੋਈ ਆ।
ਠੀਕ ਆ, ਖੋਲ ਦੇ ਬਾਈ, ਤੋਰ ਦੇ।
ਹਾਂ, ਤਾਰਾ ਮਰਵਾ ਕੇ ਦਿਖਾ ਦਾਂਗੇ ਆਪਾਂ।
ਤੋਰਾ ਚੈੱਕ ਕਰ ਲਓ ਬਾਈ, ਇੱਕ ਨੰਬਰ ਆ। ਬਾਕੀ ਕੱਦ ਕੁੱਦ ਬਹੁਤ ਆ ਬਾਈ ਹਨਾ, ਲੰਮੀ ਲੰਮੀ ਬਾਈ ਚੈੱਕ ਕਰ ਲਓ ਫੁੱਲ।
ਹਾਂ, ਕੱਦ ਬਥੇਰਾ ਬਾਈ, ਚੰਗੀ ਬਹਿੜ ਆ ਵੀਰੇ, ਕਿਸੇ ਸਾਹਮਣੇ ਬਹਿੜ ਆ।
ਹੂੰ ਹੂੰ ਠੀਕ ਆ,
ਤੇ ਇੱਕ ਹੋਰ ਵੀ ਦੱਸ ਵੀਰੇ, ਅੱਜ ਇਹ ਹੀਟ ਵੀ ਕੱਢ ਗਈ ਬਹਿੜ। ਹਾਂ, ਟੀਕਾ ਵੀ ਆਪਾਂ ਭਰਾ ਦਾਂਗੇ, ਪੂਰਾ ਦੇ ਦਾਂਗੇ ਪ੍ਰੂਫ ਟੀਕੇ ਦਾ।
ਠੀਕ ਆ। ਬਾਈ ਕਹਿੰਦਾ ਬਾਈ ਅੱਜ ਹੀਟ ਕੱਢ ਗਈ ਤੇ ਆਪਾਂ ਟੀਕਾ ਭਰਾ ਦਿਆਂਗੇ, ਤੇ ਬਾਈ ਹਰੇਕ ਜਿਹੜਾ ਵੀ ਆਊਗਾ ਉਹਨੂੰ ਪ੍ਰੂਫ ਵੀ ਦੇ ਦਿਆਂਗੇ ਨਾਲ ਟੀਕੇ ਦਾ, ਕਿ ਨਹੀਂ ਬਾਈ?
ਹਾਂ ਹਾਂ ਵੀਰੇ, ਹਾਂ, ਠੰਡੀ ਸੀਲ ਦੇ ਵੀਰੇ, ਕੋਈ ਆਇਆ ਨਹੀਂ।
ਮੈਂ ਕਹਿਣਾ ਬਾਈ ਕਿਆ ਬਾਤਾਂ।
ਲੈ ਇੱਧਰ ਮਰਜੀ ਬਹਿ ਜਾ, ਲੈ ਧਾਰ ਬਥੇਰੀ ਮੋਟੀ ਬਾਈ ਲੈ
ਹੂੰ, ਲੈ ਬਾਈ ਕੋਈ ਚੱਕਰ ਹੀ ਨਹੀਂ ਕਰਮ ਵਾਲੀ ਤੇ, ਕੋਈ ਨਿਆਣਾ ਨਹੀਂ ਪਾਇਆ ਬਾਈ ਨੇ, ਐਂ ਬਹਿ ਗਿਆ ਕਿ ਨਹੀਂ ਬਾਈ?
ਲੈ ਦੇਖ ਬਾਈ। ਹਾਂ ਪੂਰੇ।
ਧਾਰ ਗੁੱਥੀਆਂ ਭੜਦੀ ਆ ਹਨਾ।
ਹਾਂ ਵੀਰੇ,
ਹੂੰ, ਤੇ ਕੀ ਮੁੱਲ ਆ ਬਾਈ ਦੇਣ ਲੈਣ ਦਾ?
ਬਾਈ ਮੁੱਲ ਤਾਂ ਪਹਿਲਾਂ ਬਾਹਠ ਹਜ਼ਾਰ ਰੁਪਇਆ ਕਰਦੇ ਆ।
ਹੂੰ, ਮੌਕੇ ਤੇ ਆਏਗਾ ਤਾਂ ਮਾਨਤਾ ਨਾ।
ਹਾਂ, ਮਾਨਤਾਨ ਹੋ ਜੂ ਵੀਰੇ। ਹਾਂ,
ਠੀਕ ਆ। ਬਾਕੀ ਫੈਟ ਫੂਟ ਕਿਵੇਂ ਆਉਂਦੀ ਹੈ ਬਾਈ?
ਫੈਨ ਵੀਰੇ ਬਥੇਰੀ ਆਉਂਦੀ ਆ।
ਠੀਕ ਆ।
ਹਾਂਜੀ,
ਬਾਕੀ ਬਾਈ ਕਹਿੰਦਾ ਮੌਕੇ ਤੇ ਆਏਗਾ ਤਾਂ ਬਾਈ ਮਾਨਤਾਨ ਜ਼ਰੂਰ ਕਰ ਦਿਆਂਗੇ। ਤੇ ਇੱਕ ਵਾਰੀ ਆਪਾਂ ਫੇਰ ਤੋਂ ਚੈੱਕ ਕਰਨਾ, ਹਵਾਨਾ ਨਾ ਫਿਕਸ ਰੱਖਦੀ ਆ ਹਨਾ।
ਹਾਂ ਪੂਰਾ ਬਾਈ ਚੰਗਾ ਲੱਗਿਆ ਹੋਇਆ ਟਾਇਰ ਪਸਾਮਾ, ਇਹ ਨਹੀਂ ਵੀ ਲੌਂਕਾ ਆਇਆ ਤੁਰਿਆ।
ਹੂੰ ਹੂੰ ਹਵਾਨਾ ਪੂਰਾ ਚੰਗਾ ਠੋਸ ਹਵਾਨੇ ਦੀ ਆ ਬਾਈ।
ਹਾਂ,
ਬਾਕੀ ਨਾੜਾ ਲੇਵੇ ਤੇ ਚੈੱਕ ਕਰ ਲਓ, ਮੈਂ ਕਹਿਣਾ ਕਿਆ ਬਾਤਾਂ, ਕੱਲਾ ਕੱਲਾ ਥਣ ਪਿਆ, ਪੂਰੀ ਵਿੱਥੀ ਦੇ ਥਣ ਲੱਗਿਆ ਵਗਾ।
ਕੋਈ ਬਾਈ ਸਾਹਮਣਾ ਲੱਗਿਆ ਪਿਆ ਵੀਹ ਕਿਲੋ ਦੁੱਧ ਕਰ ਜੇ ਉਹਦੇ ਕੋਲੇ, ਤੈਨੂੰ ਇਹ ਵੀ ਦੱਸ ਦਾਂਗਾ।
ਠੀਕ ਆ। ਹੂੰ, ਬਾਕੀ ਚੌੜੀ ਚੂੜੀ ਬਾਈ ਚੈੱਕ ਕਰ ਲਓ, ਸਨੱਖ ਪਾਉਣਾ ਨਾ।
ਹਾਂ, ਅੱਜ ਆਪਣੇ ਕੋਲ ਦੂਜਾ ਦਿਨ ਹੋ ਗਿਆ ਆਈ ਨੂੰ ਬਾਈ ਇਹ।
ਹੂੰ ਬਾਕੀ ਸਨੱਖ ਪਾਉਣਾ ਨਾ ਬੈਡ 'ਚ ਬਾਈ ਫੁੱਲ ਆ।
ਹਾਂ, ਕੱਦ ਬਹੁਤ ਆ ਦੇਖ ਵੀਰੇ,
ਹੂੰ ਲੈ ਬਾਈ ਚੈੱਕ ਕਰ ਲਓ, ਬਾਈ ਨੂੰ ਲੁਕਾਉਂਦੀ ਹੈਗੀ, ਕਾਦੀ ਵਾਲਾ ਬਾਈ ਹਨਾ।
ਲੈ ਕੱਦ ਬਹੁਤ ਆ ਬਾਈ।
ਹੂੰ ਅੱਗੇ ਬਾਈ ਦੋ ਨੰਬਰ ਤੇ।
ਆਹ ਗੱਬਣ ਵਿਆਹ ਵਿਸੂਣ ਨਾਲ ਵੀਰੇ, ਇਹ ਅੱਜ ਦਸ ਬਾਰਾਂ ਦਿਨ ਲੈ ਜੂ ਵੀਰੇ, ਕੱਢ ਜੂਗੀ।
ਕਿੰਨੇ ਟਾਈਮ ਦੀ ਕੱਚੀ ਹੈ ਬਾਈ? ਦਸ ਬਾਰਾਂ ਦਿਨ ਲੈਂਦੀ ਹੈਗੀ।
ਹਾਂ, ਬੈਠਦਾ ਦੇਖ ਮਾਰਨਾ।
ਕੀ ਰਿਕਾਰਡ ਹੈ ਬਾਈ ਦੁੱਧ ਦਾ ਤਾਜੀ ਦਾ?
ਦੁੱਧ ਦਾ ਬਾਈ ਆਪ ਨੂੰ ਮਾਲਕ ਨੇ ਬਾਈ ਤੇਈ ਕਿਲੋ ਕਿਹਾ, ਕੱਢਿਆ ਹੋਇਆ ਦੂਜੇ ਸੂਏ, ਤੀਜਾ ਸੂਆ ਸੁੰਦੀ ਆ ਹੁਣ।
ਦੂ ਹੁਣ ਤੀਜਾ ਸੂੰਦੀ ਆ, ਦੂਜੇ ਸੂਏ ਬਾਈ ਤੇਈ ਲੀਟਰ ਕੱਢਿਆ।
ਹਾਂ ਹਾਂ ਕੱਢਿਆ ਹੋਇਆ ਵੀਰੇ ਕਹਿੰਦਾ।
ਤੇ ਐਤਕੀ ਕਿੰਨੀ ਕਮੀ ਦਾ ਦੇ ਦੂ, ਕਿੰਨਾ ਕੁ?
ਦੁੱਧ ਬਾਈ ਆਪਾਂ ਬਾਹਰ ਦਾ ਲੋਕਾਂ ਨੂੰ ਗੱਪੇ ਮਾਰਦੇ ਨਹੀਂ, ਪੱਚੀ ਛੱਬੀ ਕਿਲੋ ਆਰਾਮ ਨਾਲ ਦੇ ਦੂ ਬੰਦਾ ਸਾਹਮਣਾ ਵਧੀਆ।
ਠੀਕ ਆ, ਠੀਕ ਆ ਬਾਈ।
ਹਾਂ, ਠੰਡੀ ਸੀਲ ਬਥੇਰੀ ਆ, ਕੋਈ ਆਏ ਨਹੀਂਗਾ
ਹੂੰ ਬਾਕੀ ਆਪਾਂ ਬਈ ਆਰਡਰ ਚੈੱਕ ਕਰਾਣਾ ਕਰਮ ਵਾਲੀ ਦਾ, ਬਹੁਤ ਸੋਹਣਾ ਹਜੇ ਕੱਚਾ ਕੱਚਾ ਲੇਵਾ ਪਿਆ ਹਨਾ।
ਤੋਰ।
ਜੇ ਉਹਨੇ ਸੋਹਣਾ ਬਾਈ, ਬਹੁਤ ਚੰਗਾ ਲੇਵਾ ਤਿਆਰ ਕਰਕੇ ਸੋਹਣਾ।
ਹਾਂ ਵੀਰੇ, ਜਮਾ ਕੱਚਾ ਹੈ ਪਿਆ,
ਬਾਕੀ ਥਣਾ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਥਣ ਲੱਗਿਆ। ਬਾਕੀ ਕੱਦ ਬੈੱਡ ਵਾਲੀ ਆ, ਕੋਈ ਲਿੱਸੀ ਲਾਵੀਂ ਨਹੀਂ, ਸਮੀ ਪਲੀ ਚੰਗੀ ਆ। ਜੇ ਆਪਾਂ ਗੱਲ ਕਰੀਏ ਨਾ, ਸਨੱਖ ਪੁਣਾ ਵੀ ਬੈਡ ਚ ਫੁੱਲ ਹੈਗਾ।
ਠੰਡੀ ਸੀਲ ਬਾਬ ਤੇਰੀ ਬਾਈ ਦੇਖ।
ਫੇਸ ਚੈੱਕ ਕਰਾਉਣਾ ਬਹੁਤ ਪਿਆਰਾ ਹੈਗਾ। ਥੋੜਾ ਜਿਹਾ ਬਾਈ ਮੇਰੇ ਕੈਮਰੇ ਤੋਂ ਜ਼ਰੂਰ ਜਗਦੇ, ਹੋਰ ਕੋਈ ਦਿੱਕਤ ਨਹੀਂ।
ਖੜ ਜਾ ਖੜ ਜਾ। ਹੂੰ
ਮੋੜ ਲੈ ਭਰਾ, ਕੋਈ ਗੱਲ ਨਹੀਂ।
ਪੂਰੀ ਜਾਤ ਵਾਲੀ ਬੈੜ ਆ ਵੀਰੇ, ਕੋਈ ਆਏ ਨਹੀਂ ਕੋਈ ਕ੍ਰਾਸ ਬੈ ਪਾਣਾ।
ਹੂੰ ਬਾਕੀ ਇਹ ਨਹੀਂ ਹੈਗਾ ਬਾਈ ਫਿੱਕੀ ਜੀ ਆ ਜਾਂ ਲਿੱਸੀ ਜੀ ਆ ਹਨਾ।
ਹਾਂ ਨਾ ਜਮਾ ਨਹੀਂ ਵੀਰੇ, ਪੂਰੀ ਪਲੀ ਹੋਈ ਬੈੜ ਆ ਗਈ,
ਹੂੰ ਸਹੀ ਗੱਲ ਆ, ਪੂਰੀ ਪਲੀ ਵੀ ਆ ਬਾਈ। ਆਪਾਂ ਥਣ ਇਧਰੋਂ ਵੀ ਚੈੱਕ ਕਰਾਣਾ, ਬਹੁਤ ਸੋਹਣਾ ਥਣ ਲੱਗਿਆ ਵਾ, ਗੁਲਾਬੀ ਗੁਲਾਬੀ ਥਣ ਲੱਗਿਆ। ਬਾਕੀ ਲੇਵਾ ਜਿੰਨਾ ਮਗਰ ਨੂੰ ਕਰੂਗੀ ਨਾ, ਉਨਾ ਹੀ ਮੂੰਹ ਨੂੰ ਆ।
ਉਹਨਾਂ ਹੀ ਮੂਹਰ ਨਾ ਬਾਈ ਦੇਖ।
ਹੂੰ ਇਹ ਨਹੀਂ ਹੈਗਾ ਵੀ ਟੁੱਟਮਾ ਲੇਵਾ।
ਆ ਦੇ ਬਾਲ ਬਾਲ ਦੇਖ ਬਾਈ, ਦੇਖ ਕਿੱਥੇ ਪਿਆ ਯਾਰ।
ਮੈਂ ਕਹਿਣਾ ਕਿਆ ਬਾਤਾਂ ਬਾਈ, ਲੇਵਾ ਕੱਪੜੇ ਵਰਗਾ ਯਾਰ ਹਨਾ।
ਲੈ ਜਮਾ ਪੂਰਾ ਰੂਮ ਵਰਗਾ ਬਾਈ, ਠੰਡੀ ਸੀਲ ਲੈ ਜਿਵੇਂ ਮਰਜੀ ਯਾਰ।
ਹੂੰ ਰੂਮ ਵਰਗਾ ਪੋਲਾ ਲੇਵਾਗਾ, ਨਾੜਾਂ ਨੂੜਾਂ ਵੀ ਕਰਮ ਵਾਲੀ ਦੇ ਬਰੀਕੀ ਚ।
ਹੂੰ
ਤੇ ਕੀ ਮੁੱਲ ਆ ਬਾਈ ਫਿਰ ਇਹਦਾ?
ਬਾਈ ਮੁੱਲ ਆਪਾਂ ਅੱਜ ਕੱਚੀ ਦਾ ਕਰ ਦਿਆਂਗੇ ਪੈਂਹਠ ਹਜ਼ਾਰ ਰੁਪਏ ਮੁੱਲ ਆ ਇਹਦਾ ਅੱਜ।
ਹੂੰ ਪੈਂਹਠ ਹਜ਼ਾਰ ਜਦੋਂ ਤਿਆਰ ਹੋ ਗਈ ਉਦੋਂ।
ਹਾਂ ਬਾਈ, ਤਿਆਰ ਹੋ ਗਏ ਉਸ ਹਿਸਾਬ ਨਾਲ ਦੇਖਾਂਗੇ ਬਾਈ, ਉਹਦਾ ਐ ਲਾ ਵੀ ਪਝੱਤਰ ਅੱਸੀ ਦੇ ਘਰਾਂ ਦੇ ਵਿੱਚ ਜਾਣੇ ਨੇ।
ਹੂੰ ਠੀਕ ਆ ਬਾਈ।
ਹਾਂ ਹਾਂ
ਅੱਜ ਬਾਈ ਕੱਚੀ ਆ, ਕੱਚੀਆਂ ਵਾਲਾ ਮੁੱਲ ਹੁੰਦਾ ਬਾਈ ਕਹਿੰਦਾ, ਜਦੋਂ ਤਿਆਰ ਹੋ ਗਈ ਉਦੋਂ ਹੋਇਆ ਜਾਊ। ਬਾਕੀ ਆਪਾਂ ਫੇਸ ਨੇੜੇ ਤੋਂ ਚੈੱਕ ਕਰਾਉਣਾ। ਮੈਂ ਕਹਿਣਾ ਕਿਆ ਬਾਤਾਂ, ਬੋਦੀ ਬਾਦੀ ਨਾ ਕਰਮ ਵਾਲੀ ਦੀ ਫੁੱਲ ਪਿਆਰੀ ਆ।
ਹੂੰ ਬਰੀਡ ਵਾਲੀ ਚੰਗੀ ਆ ਬਾਈ, ਬਰੀਕੀ ਲਾਂਗੇ ਯਾਰ, ਮੈਨੂੰ ਪਤਾ ਦੁੱਧ ਆਪਾਂ ਤਾਂ ਚੱਲ ਕਹਿਤਾ ਸਾਹਮਣਾ ਆਇਆ ਪਿਆ ਕਿੱਥੇ ਦੁੱਧ ਨੂੰ ਆਏ ਵੀਰੇ ਬੈਠ ਨੂੰ।
ਬਾਕੀ ਬਰੀਡ ਚੰਗੀਆ, ਗਰਮੀ ਗੁਰਮੀ ਵੀ ਘੱਟ ਮੰਨੂ ਹੈ ਨਾ ਬਾਈ। ਹੂੰ ਹੂੰ ਲੈ ਵੇ ਠੰਡੀ ਸੀਲ ਚੈੱਕ ਕਰ ਲਓ, ਫੁੱਲ ਆ।
ਹਾਂ
ਬਾਕੀ ਕੱਦ ਇਹਦਾ ਵੀ ਚੈੱਕ ਕਰਾ ਦਿਓ ਬਾਈ ਮਾੜਾ ਜਿਹਾ।
ਵੀਰੇ ਲੈ ਕੱਦ ਇਹਦਾ ਵੀ ਦੇਖ ਲੈ, ਮੋਢੇ ਤੱਕ ਆਪਣੇ ਜਮਾ ਆਉਂਦੀ ਆ।
ਲੈ ਬਾਈ ਚੈੱਕ ਕਰ ਲਓ, ਕੱਦ ਇਹਦਾ ਵੀ ਫੁੱਲ। ਹੂੰ ਤੇਰੇ ਮੋਢੇ ਤੱਕ ਆਉਂਦੀ ਆ। ਅੱਗੇ ਬਾਈ ਤਿੰਨ ਨੰਬਰ ਤੇ।
ਹਾਂ, ਤੀਜੇ ਨੰਬਰ ਤੇ ਆ ਬਾਈ ਜਰਸੀ ਬੈੜ ਆ, ਥੋੜੇ ਸਿੰਘ ਦਾ ਜ਼ਰੂਰ ਆ, ਠੰਡੀ ਸੀਲ ਇਹ ਵੀ ਬਥੇਰੀ ਕਰਮ ਵਾਲੀ ਚੰਗੀ ਆ।
ਹੂੰ ਠੀਕ ਆ।
ਲੈ ਇਹ ਮਰਜੀ ਬਾਈ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਤੀਜਾ ਡੰਗ ਆ ਬਾਈ ਅੱਜ ਸੂਈ ਨੂੰ।
ਤੀਜਾ ਡੰਗਾ। ਬੱਚਾ ਇਹਦੇ ਮਗਰ ਬਾਈ ਕੀ ਆ?
ਹਾਂ, ਬੱਸਾ ਆ ਗਿਆ ਵੀਰੇ ਇਹਦੇ।
ਬੱਚਾ ਵੱਸਾ ਦੇਤਾ ਕਰਮ ਵਾਲੀ ਨੇ।
ਹਾਂ
ਤੇ ਜੇਰ ਵਗੈਰਾ ਸਾਰਾ ਕੁਝ ਓਕੇ?
ਜ਼ਹਿਰ ਬਾਈ ਓਕੇ ਜਮਾ, ਵੀਡੀਓ ਵੀਡੀਓ ਸਭ ਕੁਝ ਦਿਖਾ ਦਾਂਗੇ।
ਠੀਕ ਆ ਬਾਈ ਕਹਿੰਦਾ ਜੇਰ ਵਗੈਰਾ ਬਾਈ ਸਭ ਕੁਝ ਓਕੇ, ਵੀਡੀਓ ਵੀ ਆਪਾਂ ਦਿਖਾ ਦਿਆਂਗੇ।
ਹਾਂ ਲੈ ਠੰਡੀ ਸੀਲ ਵੀਰੇ, ਥੋੜੇ ਮਾੜੇ ਮਾੜੇ ਭਲਾਂ ਜ਼ਰੂਰ ਹੈਗੀਆਂ, ਉਹ ਤਾਂ ਚਲੋ ਹੁੰਦੀਆਂ ਪਸ਼ੂ ਸੂਏ ਦੇ।
ਹੂੰ ਤੇ ਧਾਰ ਧੂਰ ਇਹਦੀ ਕਿੰਨੀ?
ਧਾਰ ਵੀਰੇ ਇੱਕ ਨੰਬਰ ਆ ਗਈ।
ਠੀਕ ਆ।
ਇੱਕ ਹੋਰ ਆ ਵੀਰੇ, ਇਹ ਗੱਬਣ ਲਿਆਤੀ ਸੀ ਆਪਣੇ ਕੋਲੇ, ਚਲੋ ਕਰਮ ਵਾਲੀ ਕਰ ਗਈ, ਤੇ ਥਣ ਦੱਬ ਗਿਆ ਤੀਜਾ।
ਹੂੰ ਠੀਕ ਆ।
ਮੈਂ ਮੂਹਰੇ ਕਬਾਈ ਵਾਲਾ, ਧਾਰਾਂ ਆਉਂਦੀਆਂ ਜ਼ਰੂਰ ਆ ਵੀਰੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਜਮਾਂ ਹੀ ਤਿੱਲ ਹੈਗੀ।
ਤੇ ਧਾਰਾਂ ਆਉਂਦੀਆਂ ਉਹ ਚ? ਹੂੰ ਠੀਕ ਆ,
ਹਾਂ, ਹੁਣ ਆਪਾਂ ਤਿੱਲਾਂ ਦੇ ਹਿਸਾਬ ਦੇ ਮੁੱਲ ਕਰ ਦਾਂਗੇ ਬਈ ਇਹਦਾ।
ਠੀਕ ਆ।
ਹਾਂ, ਜਰਸੀ ਆ ਵੀਰੇ, ਠੰਡੀ ਠੰਡੀ ਤਾਂ ਬਹੁਤ ਆ।
ਬਾਕੀ ਹੈ ਜਰਸੀ ਹੈਗੀ, ਸਿੰਘ ਜ਼ਰੂਰ ਆ ਥੋੜਾ ਥੋੜਾ ਹਨਾ,
ਦੁੱਧ ਵੀਰੇ ਅੱਜ ਬਹੁਤ ਸਤਾਰਾਂ ਕਿਲੋ ਇਹਦੇ ਥੱਲੇ।
ਕੰਡੇ ਵਾਲਾ।
ਹਾਂ ਜਮਾ ਵੀਰੇ ਮਿਣ ਕੇ ਯਾਰ।
ਠੀਕ ਆ।
ਹੂੰ
ਬਾਕੀ ਬਾਈ ਲੇਵਾ ਚੈੱਕ ਕਰ ਲਓ, ਲੇਵਾ ਕਰਮ ਵਾਲੀ ਦਾ ਬਹੁਤ ਸੋਹਣਾ ਬਾਈ, ਥੱਲੇ ਤੱਕ ਲਗਾਣ ਤੱਕ ਜਾਂਦਾ ਹਨਾ ਲੇਵਾ, ਪਰ ਲੇਵੇ ਦੀ ਆ ਪੂਰੇ ਦੀ।
ਹਾਂ ਵੀਰੇ, ਪੂਰੇ ਹੀ ਵੀਰੇ ਦੇਖ
ਹੂੰ ਟੁੱਟ ਮੈਂ ਲੇਵਾ ਨਹੀਂ ਬਾਈ, ਕਰਮ ਵਾਲੀ ਫਿਕਸ ਹਵਾਨਾ ਰੱਖਦੀ ਆ। ਬਾਕੀ ਕੱਲਾ ਕੱਲਾ ਥਣ ਪੂਰੀ ਵਿੱਥੀ ਦਾ ਬਾਈ ਥਣ ਲੱਗਿਆ ਵਾਲਾ, ਥਣਾਂ ਦੀ ਕੁਆਲਿਟੀ ਚੈੱਕ ਕਰਾਣੇ, ਬਹੁਤ ਸੋਹਣਾ ਨਾੜਾ ਨੂੜਾ ਬਰੀਕੀ ਜਾ ਬਾਈ ਥਣ ਦਾ ਵਾ ਉਰਲਾ।
ਹਾਂ, ਆਹੀ ਆ ਬਈ, ਦੇਖ ਉਹ ਐ ਮੰਨਦਾ ਨਹੀਂ ਵੀ ਪਸਮਾ ਹੈਗਾ, ਆਪਾਂ ਉਹਨੂੰ ਦੱਸਾਂ, ਸੱਚਾਈ ਦੱਸਾਂਗੇ ਵੀਰੇ।
ਹੂੰ ਠੀਕ ਆ।
ਕੋਈ ਐ ਵੀ ਇੱਥੇ ਆ ਕੇ ਵਾਲਾ ਮੁੜ ਜੇ, ਕਿਰਾਇਆ ਲੱਗੇ, ਉਹ ਹੋ ਜੇ ਹਨਾ, ਠੀਕ ਆ।
ਹੂੰ ਖੋਲ ਦੇ ਬਾਈ ਇਹਨੂੰ ਵੀ, ਤੋਰ ਦੇ ਖੋਲ ਕੇ।
ਹਾਂ,
ਕੱਦ ਚੰਗਾ ਬਾਈ, ਬਰੀਡ ਚੰਗੀ ਆ, ਬਾਕੀ ਫੈਟ ਚੰਗੀ ਆ, ਮੱਝਾਂ ਵਰਗੀ ਹੂ ਪਲੀ ਵੀ ਬਹੁਤ ਆ ਬਾਈ ਹਨਾ।
ਕੱਦ ਬਹੁਤਾ, ਰਾਜੀ ਪਲੀ ਬਥੇਰੀ, ਜਰਸੀ ਆ ਪੂਰੇ ਐ। ਇਹਦਾ ਫੈਟ ਮਾਲਕ ਬਾਈ ਯਾਰ ਸਾਢੇ ਪੰਜ ਦੱਸਦਾ, ਕਹਿੰਦਾ ਸਾਢੇ ਪੰਜ ਫੈਟ ਆਉਂਦੀ ਹੈਗੀ।
ਠੀਕ ਆ।
ਹਾਂ
ਬਾਈ ਕਹਿੰਦਾ ਮਾਲਕ ਨੇ ਦੱਸਿਆ ਬਾਈ ਸਾਢੇ ਪੰਜ ਫੈਟ ਆਉਂਦੀ ਆ।
ਹਾਂ,
ਬਾਕੀ ਕਿੰਨਾ ਕਰ ਜੂ ਬਾਈ ਦਾ ਅੰਦਾਜ਼ਾ ਜਾ?
ਦੁੱਧ ਤਾਂ ਬਾਈ ਪਹਿਲੇ ਸੂਏ ਬੰਦੇ ਨੇ ਦੰਦਾਂ ਚੋਂ ਵੀ ਸਿੱਗੀ ਆ।
ਹੂੰ
ਕਹਿੰਦਾ ਬਾਈ ਬਾਈ ਕਿਲੋ ਪਹਿਲੇ ਸੂਏ ਪਾਇਆ ਹੋਇਆ ਤੇ ਦੂਜੇ ਸੂਏ ਤਾਂ ਕੀ ਕਹਿੰਦਾ ਹੁਣ ਕਰਮ ਵਾਲੀ ਨਹੀਂ ਕਿੱਥੇ ਲੈ ਦੁੱਧ ਹੁਣ।
ਠੀਕ ਆ, ਠੀਕ ਆ,
ਜਰਸੀ ਬਹਿਰਾ ਛੱਬੀ ਸਤਾਈ ਕਿਲੋ ਦੀ ਉਮੀਦ ਆ ਬਾਈ ਦੁੱਧ, ਜਿਹੜਾ ਅੱਜ ਬੋਲੇ ਸਤਾਰਾਂ ਕਿਲੋ ਜਮਾਇਆ ਤਿਆਰ ਹੈਗਾ, ਤੀਜਾ ਡੰਗ ਹੈਗਾ।
ਠੀਕ ਆ ਬਾਈ।
ਹਾਂ ਦੇਖ ਬਾਈ,
ਬਾਈ ਧਾਰ ਚੈੱਕ ਕਰ ਲਓ, ਮੈਂ ਕਹਿੰਦਾ ਕਿਆ ਬਾਤ ਆ, ਗੰਨੇ ਕੋ ਧਾਰ ਵਰਦੀ ਆ ਬਾਈ, ਉਹ ਉਹੀ ਉਹ ਥਣ ਦੀ ਵੀ ਆ।
ਲੈ ਬਾਈ ਉਹ ਥਾਂ ਵੀ ਦੇਖ ਲੈ ਲੈ ਬਾਈ।
ਲੈ ਬਾਈ ਚੈੱਕ ਕਰ ਲਓ ਧਾਰ, ਬਾ ਕਮਾਲ ਧਾਰ ਹਨਾ, ਨਿਬੜਦੀ ਬਹੁਤ ਛੇਤੀ ਹੋ ਬਾਈ।
ਹਾਂ ਹਾਂ ਬਾਈ, ਬਹੁਤ ਵਧੀਆ।
ਤੇ ਕੀ ਮੁੱਲ ਆ ਬਾਈ ਫਿਰ ਲੈਣ ਦੇਣ ਦਾ?
ਇਹਦਾ ਮੁੱਲ ਬਾਈ ਆਪਾਂ ਪਚਵੰਜਾ ਹਜ਼ਾਰ ਆ
ਤੇ ਆਏਗੇ ਤਾਂ ਥੋੜਾ ਘਣਾ ਮਾਨਤਾਨ ਹੋਰ ਹੋ ਜੂ।
ਬਾਈ, ਕਰਾਂਗੇ ਜ਼ਰੂਰ, ਖੁਸ਼ ਹੋ ਕੇ ਤੋਰਾਂਗੇ ਬੰਦੇ ਵਾਲੇ ਨੂੰ।
ਠੀਕ ਆ, ਠੀਕ ਆ ਬਾਈ।
ਹਾਂਜੀ,
ਤੇ ਬਾਈ ਨਗ ਸੀਗੇ ਬਾਈ ਕੋਲੇ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ।
ਉਹ ਖੜਾ ਇੱਕ
ਤੇ ਦੋ ਬਾਈ ਬੱਕਰੇ ਆ ਬਾਈ ਕੋਲੇ, ਕਿੰਨੇ ਕਿੰਨੇ ਟਾਈਮ ਦੇ ਆ ਬਾਈ ਇਹ?
ਉਹ ਪਰ ਲੱਗ ਜਾ ਬਾਈ। ਆਦਾ ਦੰਦੋ ਚੌਗਾ ਹੋ ਗਿਆ ਬੱਕਰਾ, ਵਧੀਆ ਬੱਕਰੀਆਂ ਭਰਦਾ ਪੂਰਾ, ਵਧੀਆ ਬੱਕਰਾ ਹੈਗਾ
ਠੀਕ ਆ, ਠੀਕ ਆ। ਤੇ ਉਹ ਮੁੱਲ ਬਾਈ ਇਹਦਾ ਕੀ ਹੈ?
ਪੂਰਾ। ਮੁੱਲ ਬਾਈ ਇਹਦਾ ਪੈਂਤੀ ਹਜ਼ਾਰ ਰੁਪਇਆ ਕਰਦੇ ਆਪਾਂ ਬੱਕਰੇ ਦਾ। ਕੱਦ ਕਾਠ ਬਹੁਤ ਹੈ ਬੱਕਰੇ ਦਾ।
ਠੀਕ ਠੀਕ ਆ। ਇਹ ਬਰੀਡ ਕਿਹੜੀ ਹੁੰਦੀ ਆ ਵੀਰੇ?
ਹਾਂ, ਬਰੀਡ ਬੀਟਲ ਆ ਵੀਰੇ।
ਬੀਟਲ ਆ।
ਹਾਂ
ਠੀਕ ਆ। ਚੌਂਕ ਚੈੱਕ ਕਰ ਲਓ, ਨਸਲ ਬਾਈ ਚੈੱਕ ਕਰ ਲਓ।
ਹਾਂ, ਪੂਰਾ ਬੂਥ ਬੂਥ ਦੇਖ ਬਾਈ ਯਾਰ, ਲੈ ਬੂਥ ਦੇਖ ਕੇ ਆ।
ਹੂੰ ਕੱਦ ਕੁੱਦ ਬਹੁਤ ਆ ਹਨਾ। ਮੈਂ ਕਹਿਣਾ ਕਿਆ ਬਾਤਾਂ ਬਾਈ, ਬੂਥ ਚੈੱਕ ਕਰ ਲਓ, ਬਹੁਤ ਪਿਆਰੀ ਆ।
ਕੰਨ ਕੰਨ ਬਹੁਤ ਡਬਲ ਲੱਗਿਆ ਹੋਇਆ
ਹੂੰ ਕੰਨ ਬਹੁਤ ਲੰਮਾ ਗਾ।
ਆ ਵੀ ਉਹ।
ਤੇ ਮੁੱਲ ਬਾਈ ਫਿਰ ਫੋਨ ਤੇ ਹੋਊ?
ਹਾਂ, ਫੋਨ ਮੁਝੇ ਵਾਲੇ ਨੂੰ ਫੋਨ ਤੇ ਕਰ ਦਾਂਗੇ ਆਪਾਂ ਮੁੱਲ ਵੀਰੇ।
ਠੀਕ ਆ ਵੀਰੇ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਦਿਆਂਗੇ।
ਹਾਂ,
ਤੇ ਅੱਗੇ ਬਾਈ ਦੋ ਨੰਬਰ,
ਦੂਜਾ ਉਹ ਉਸੇ ਵੀਰੇ ਕਾਲਾ,
ਇਹ ਕਿੰਨੇ ਕੁ ਟਾਈਮ ਦਾ?
ਇਹਦਾ ਬਾਈ ਖੀਰਾ ਵੀ ਹੋਇਆ ਬੱਕਰਾ ਹਲੇ।
ਠੀਕ ਆ,
ਹਾਂ, ਛੋਟੀ ਉਮਰ ਦੇ ਸੱਤ ਅੱਠ ਮਹੀਨਿਆਂ ਦੀ ਵੀਰੇ।
ਸੱਤ ਅੱਠ ਮਹੀਨਿਆਂ ਦਾ ਗਾ।
ਹਾਂ, ਇਹ ਵੀ ਬੀਟਲ ਪੂਰਾ ਆ ਦੇਖੋ।
ਹੂੰ ਸਹੀ ਗੱਲ ਆ ਬਾਈ।
ਹਾਂ, ਬਹੁਤ ਕਾਲਾ ਜਮਾ ਸਾਹ ਕਾਲਾ ਵੀਰੇ,
ਬਾਕੀ ਰੰਗ ਰੂਪ ਬਹੁਤ ਚੰਗਾ ਹਨਾ। ਹੂੰ ਸਹੀ ਗੱਲ ਆ, ਜਮਾ ਸਾਹ ਕਾਲਾ।
ਵਧੀਆ ਕੱਦ ਕਾਠ ਵਾਲਾ ਬੱਕਰਾ ਗਾ।
ਹੂੰ ਮੁੱਲ ਇਹਦਾ ਵੀ ਫਿਰ ਫੋਨ ਤੇ ਹੋਊ?
ਇਹਦਾ ਵੀ ਫੋਨ ਤੇ ਕਰ ਦਾਂਗੇ ਵੀਰੇ।
ਠੀਕ ਆ, ਜੋੜੇ ਦੀ ਫੋਨ ਤੇ ਹੋਊਗਾ।
ਹਾਂਜੀ ਹਾਂ, ਜੋੜੇ ਦਾ ਹੀ ਕਰ ਦਾਂਗੇ ਬਾਈ ਇਹਨਾਂ ਦਾ।
ਠੀਕ ਆ। ਤੇ ਜੇ ਕੋਈ ਇਕੱਠਾ ਜੋੜਾ ਲਊਗਾ ਫਿਰ ਚੰਗਾ ਹੋ ਜੂ?
ਹਾਂ ਬਾਈ, ਉਹ ਚੰਗਾ ਕਰਦੇ ਉਵੇਂ ਕਰਦੇ ਜਿਵੇਂ ਅਗਲਾ ਮੰਗੂਗਾ।
ਠੀਕ ਆ ਵੀਰੇ।